ਮੈਂ ਸੇਵਾਦਾਰ ਜਾਗਦਾ ਜ਼ਮੀਰ ਸੁਭਾਸ਼ ਸਹਿਗਲ, ਜੋ ਕਿ ਕਾਫੀ ਲੰਬੇ ਸਮੇਂ ਤੋਂ ਜਨਤਾ ਦੇ ਮੁੱਦਿਆਂ ਨਾਲ ਜੁੜਿਆ ਹੋਇਆ ਵਾਂ ਔਰ ਜਨਤਾ ਦੇ ਮੁੱਦੇ ਚੁੱਕਣ ਵਿੱਚ ਮੇਰਾ ਹਰ ਇੱਕ ਪੱਤਰਕਾਰ ਭਾਈਚਾਰੇ ਨੇ ਨਿਸਵਾਰਥ ਸਾਥ ਦਿੱਤਾ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਕੱਲ੍ਹ ਮਿਤੀ ਚੌਦਾਂ ਚੌਦਾਂ ਚਾਰ ਦੋ ਹਜ਼ਾਰ ਪੱਚੀ ਨੂੰ ਰਾਤੀ ਇੱਕ ਵੀਡੀਓ ਵਿੱਚ ਮੈਂ ਕੁਝ ਪੱਤਰਕਾਰਾਂ ਦੇ ਖਿਲਾਫ, ਪਚਾਨਵੇਂ ਪਰਸੈਂਟ ਪੱਤਰਕਾਰਾਂ ਦੇ ਖਿਲਾਫ ਮੇਰੇ ਮੂੰਹੋਂ ਲਫ਼ਜ਼ ਸਲਿੱਪ ਕਰ ਗਏ, ਉਹ ਮੈਂ ਰਿਅਲਾਈਜ਼ ਕਰਦਾ ਵਾਂ। ਮੇਰੇ ਕੋਲੋਂ ਵੀਡੀਓ 'ਚ ਜਿਹੜਾ ਪੱਤਰਕਾਰ ਟੈਗ ਕੀਤਾ ਗਿਆ, ਉਹ ਗਲਤ ਹੈ। ਲਾਈਵ ਭਾਰਤ ਲਾਈਵ ਤੇ ਤਾਂ ਉਹ ਸਫਰ ਸ਼ੁਕਲਾ ਜੀ ਲਾਈਵ ਸੀ ਮੈਂ, ਪਰ ਮੈਨੂੰ ਨਹੀਂ ਸੀ ਪਤਾ ਵੀ ਮੁੱਦੇ ਕਿਹੜੇ ਤੇ ਬੋਲ ਰਿਹਾ। ਮੈਂ ਤਾਂ ਮੈਨੂੰ ਮੈਂ ਉਸ ਵੇਲੇ ਤਬੀਅਤ ਮੇਰੀ ਖਰਾਬ ਹੋਣ ਕਰਕੇ ਮੈਂ ਦੋ ਚਾਰ ਦਿਨ ਬਿਮਾਰ ਚੱਲ ਰਿਹਾ ਪਿਆ।
ਨਹੀਂ, ਉਹਨੇ ਬੜੇ ਸਾਫ਼ ਲਫ਼ਜ਼ਾਂ ਦੇ ਵਿੱਚ ਤੁਹਾਨੂੰ ਪੁੱਛਿਆ ਕਿ ਪੱਤਰਕਾਰ ਭਾਈਚਾਰਾ ਕਿਸ ਤਰ੍ਹਾਂ ਦਾ, ਤੁਸੀਂ ਕਿਹਾ ਕਿ ਪਚਾਨਵੇਂ ਪਰਸੈਂਟ ਕਰਪਟ ਨੇ।
ਹਾਂ, ਮੈਂ ਕਿਹਾ ਚਲੋ ਮੈਂ ਆਪਣੇ ਲਫ਼ਜ਼ਾਂ ਦੀ ਰਿਅਲਾਈਜ਼ ਕਰਦਾ ਜੀ।
ਨਹੀਂ, ਤੁਸੀਂ ਪੱਤਰਕਾਰ ਭਾਈਚਾਰੇ ਕੋਲੋਂ ਮਾਫੀ ਮੰਗੋਗੇ ਇਸ ਗੱਲ ਦੀ?
ਬਿਲਕੁਲ ਜੀ, ਮੈਂ ਤਾਂ ਦਸ ਵਾਰੀ ਵੇਖੋ, ਇੱਕ ਚੀਜ਼ ਦੱਸਾਂ, ਨੀਵੇਂ ਰੁੱਖਾਂ ਨੂੰ ਫੁੱਲ ਲੱਗਦੇ ਆ।
ਖੁੱਲ ਕੇ ਬੋਲੋ ਨਾ ਫਿਰ ਇਦਾਂ ਥੋੜੀ।
ਜੇਕਰ ਕੋਈ ਗਲਤੀ ਕਰਦਾ ਤੇ ਉਹਨੂੰ ਕਨਫੈਂਸ ਕਰਨਾ। ਦੇਖੋ, ਮੈਂ ਮੈਂ ਮੰਗ ਲਈ, ਮੈਂ ਤਾਂ ਤੁਹਾਡੇ ਕੋਲ ਫੋਨ ਤੇ ਪਹਿਲਾਂ ਹੀ ਕਹਤਾ ਵੀ ਹਾਂ, ਮੇਰੇ ਲਫ਼ਜ਼ ਗਲਤ ਹੈ। ਹਾਂ, ਹਰ ਪ੍ਰੋਫੈਸ਼ਨ ਵਿੱਚ ਤਕਰੀਬਨ ਕਾਫੀ ਕਾਲੀਆਂ ਭੇਡਾਂ ਹੈਗੀਆਂ ਹਰ ਇੱਕ ਮਿੰਟ, ਅੱਛਾ ਅੱਛਾ, ਹੁਣ ਜਿਹੜੇ ਆ ਬੈਠੇ ਆ, ਜਿਹੜੇ ਚਿਹਰੇ ਜਿਨ੍ਹਾਂ ਨੇ ਜਾਗਦਾ ਜ਼ਮੀਰ ਦਾ ਨਿਸਵਾਰਥ ਸਾਥ ਦਿੱਤਾ ਹੈ, ਮੈਂ ਹਮੇਸ਼ਾ ਹੀ ਇਹਨਾਂ ਦੀ, ਮੇਰਾ ਜੇ ਤੁਸੀਂ ਪਿਛਲਾ ਸੋਸ਼ਲ ਮੀਡੀਆ ਕੱਢੋਗੇ ਨਾ ਤੇ ਮੈਂ ਤਾਰੀਫ ਹੀ ਕੀਤੀ ਹੋਏਗੀ।
ਹਰ ਪ੍ਰੋਫੈਸ਼ਨ 'ਚ ਆ, ਪਰ ਤੁਸੀਂ ਪਚਾਨਵੇਂ ਪਰਸੈਂਟ ਜਨਰਲਾਈਜ਼ ਨਹੀਂ ਨਾ ਕਰ ਸਕਦੇ ਤੁਸੀਂ। ਮੰਗਦੇ ਆਪਣੇ ਲਫ਼ਜ਼ਾਂ 'ਚ ਮੰਗੋ ਮਾਫੀ ਜੇ ਮੰਗਣੀ ਤੇ ਆਪਣੇ ਲਫ਼ਜ਼ਾਂ 'ਚ ਗੱਲ ਕਰੋ।
ਮੰਗਦੇ ਮੰਗਦੇ ਆ ਜੀ, ਮੰਗਦੇ ਆ। ਹਾਂ ਜੀ, ਮੈਂ ਮਾਫੀ ਮੰਗਦਾ ਪੱਤਰਕਾਰ ਭਾਈਚਾਰੇ ਕੋਲ ਜੇ ਮੇਰੀ ਕੋਈ ਕਿਸੇ ਭਾਵਨਾ ਕਰਕੇ ਕਿਸੇ ਨੂੰ ਨੁਕਸਾਨ।
ਇੱਕ ਅ, ਜਿਹੜੀ ਬੜੀ ਹੀ ਨਿੰਦਾਜਨਕ ਜਿਹੜੀ ਗੱਲ ਹੋਈ ਸੀ, ਜਿਸ ਦੇ ਵਿੱਚ ਕਿ ਇੱਕ ਸਮਾਜ ਸੇਵੀ ਆਪਣੇ ਆਪ ਨੂੰ ਕਹਿੰਦਾ ਸ- ਸੁਭਾਸ਼ ਸਹਿਗਲ, ਹਨਾ, ਹੁਣੇ ਹੀ ਥੋੜੀ ਦੇਰ ਪਹਿਲਾਂ ਉਹਨੂੰ ਸੱਦਿਆ ਸੀਗਾ, ਬਲਕਿ ਇੱਕ ਪ੍ਰੈਸ ਕਲੱਬ ਵੱਲੋਂ ਇੱਕ ਤਰ੍ਹਾਂ ਨਾਲ ਸੰਮਨ ਕੀਤਾ ਗਿਆ ਸੀਗਾ, ਜਿਹਦੇ ਵਿੱਚ ਆ ਕੇ ਉਹਨਾਂ ਨੇ ਅਨਕੰਡੀਸ਼ਨਲ ਜਿਹੜੀ ਆ ਮਾਫੀ ਮੰਗੀ ਹੈ ਔਰ ਸਮਸਤ ਪੱਤਰਕਾਰ ਭਾਈਚਾਰੇ ਕੋਲ ਮਾਫੀ ਮੰਗੀ ਆ। ਉਹਨਾਂ ਨੇ ਕਿਹਾ ਕਿ ਮੈਂ ਆਪਣੀ ਜਿਹੜੀ ਗਲਤੀ ਮੇਰੇ ਕੋਲ ਹੋਈ ਆ, ਮੈਂ ਇਹਨੂੰ ਰਿਅਲਾਈਜ਼ ਕਰਦਾ ਵਾਂ ਤੇ ਮੇਰੇ ਕੋਲ ਜਿਹੜੀ ਗਲਤੀ ਹੋਈ ਆ, ਉਹ ਮੈਂ ਸਾਰਿਆਂ ਦੇ ਵਿੱਚ ਮਾਫੀ ਮੰਗਣ ਨੂੰ ਤਿਆਰ ਆ ਔਰ ਮਾਫੀ ਮੰਗੀ ਵੀ ਆ। ਬਕਾਇਦਾ ਤੌਰ ਤੇ ਉਹਦੀ ਵੀਡੀਓ ਬਣੀ ਆ, ਤੁਹਾਡੇ ਨਾਲ ਸਾਰਿਆਂ ਨਾਲ ਵੀਡੀਓ ਜਿਹੜੀ ਸਾਂਝੀ ਕਰ ਦਿੱਤੀ ਜਾਵੇਗੀ। ਕਿਉਂਕਿ ਦੇਖੋ, ਇੱਕ ਪ੍ਰੋਸੈਸ ਜਿਹੜਾ ਚੱਲਦਾ ਵਾ ਪ੍ਰੋਸੈਸ, ਬਹੁਤ ਸਾਰੇ ਪੱਤਰਕਾਰ ਸਾਡੇ ਵੀਰ ਬਹੁਤ ਭੜਕ ਗਏ ਸੀਗੇ ਇਸ ਗੱਲ ਨੂੰ ਲੈ ਕੇ, ਜਦੋਂ ਉਹਨੇ ਕਹਿ ਦਿੱਤਾ ਕਿ ਪਚਾਨਵੇਂ ਪਰਸੈਂਟ ਜਿਹੜੇ ਪੱਤਰਕਾਰ ਨੇ ਉਹ ਕਰਪਟ ਨੇ ਔਰ ਇਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਸੀਗਾ। ਮੈਂ ਸਮਝਦਾ ਕਿ ਹੁਣ ਦੀ ਘੜੀ ਦੇ ਵਿੱਚ ਜੇ ਸੁਭਾਸ਼ ਸਹਿਗਲ ਵੱਲੋਂ ਮਾਫੀ ਮੰਗ ਲਈ ਗਈ ਹੈ ਤੇ ਇਸ ਵੇਲੇ ਸਭ ਤੋਂ ਵੱਡਾ ਦੋਸ਼ੀ ਜਿਹੜਾ ਉਹ ਰਮੇਸ਼ ਸ਼ੁਕਲਾ ਸਫਰ ਹੈ, ਜਿਹੜਾ ਜਿਹਦੇ ਵੱਲੋਂ ਨਾ ਮਾਫੀ ਮੰਗੀ ਗਈ ਹੈ, ਨਾ ਉਹਦੇ ਕੋਲ ਵੀਡੀਓ, ਉਹਨੇ ਵੀਡੀਓ ਡਿਲੀਟ ਕੀਤੀ ਆ, ਨਾ ਇੱਥੇ ਉਹ ਪਹੁੰਚਿਆ ਵਾ ਤੇ ਬਲਕਿ ਉਹਨੂੰ ਹੋਰ ਵਾਇਰਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੁਭਾਸ਼ ਸਹਿਗਲ ਨੇ ਵੀ ਉਹਨੂੰ ਕਿਹਾ ਕਿ ਇਹ ਵੀਡੀਓ ਡਿਲੀਟ ਕਰ ਦੇ, ਸਾਡੇ ਕੋਲ ਗਲਤੀ ਹੋਈ ਆ। ਉਹਨੇ ਤਦ ਵੀ ਵੀਡੀਓ ਡਿਲੀਟ ਨਹੀਂ ਕੀਤੀ। ਇਸ ਕਰਕੇ ਹੁਣ ਜਿਹੜਾ ਕਾਨੂੰਨੀ ਪਹਿਲੂ ਜਿਹੜਾ ਵਾ, ਕਾਨੂੰਨੀ ਕਾਰਵਾਈ ਜਿਹੜੀ ਸਾਰੀ ਆ, ਉਹ ਅ, ਰਮੇਸ਼ ਸ਼ੁਕਲਾ ਸਫਰ ਦੇ ਖਿਲਾਫ ਜਿਹੜੀ ਉਹ ਕੀਤੀ ਜਾਏਗੀ। ਆਪਾਂ ਸਾਰਾ ਸਾਡਾ ਸ- ਅ, ਜਿਹੜਾ ਪੱਤਰਕਾਰ ਭਾਈਚਾਰਾ ਬਿਲਕੁਲ ਇਕਜੁੱਟ ਹੈ ਇਸ ਗੱਲ ਨੂੰ ਲੈ ਕੇ। ਤੇ ਮੈਂ ਜਦੋਂ ਮੇਰੀ ਸੁਭਾਸ਼ ਸਹਿਗਲ ਨਾਲ ਪਹਿਲੋਂ ਗੱਲ ਹੋਈ ਸੀ, ਪਹਿਲੋਂ ਵੀ ਮੈਂ ਉਹਨੂੰ ਇਹ ਗੱਲ ਕਹੀ ਸੀ, ਅਫਸਰਾਂ ਦੇ ਖਿਲਾਫ ਤੁਸੀਂ ਬੋਲ ਸਕਦੇ ਹੋ, ਪੋਲੀਟੀਸ਼ੀਅਨਾਂ ਦੇ ਖਿਲਾਫ ਤੁਸੀਂ ਬੋਲ ਸਕਦੇ ਹੋ, ਬੋਲੋ, ਰੱਜ ਰੱਜ ਬੋਲੋ, ਜਿਹੜਾ ਬੰਦਾ ਗਲਤ ਹੋਏਗਾ, ਤੁਹਾਨੂੰ ਜਵਾਬ ਨਹੀਂ ਦੇਗਾ। ਜਿਹੜਾ ਬੰਦਾ ਠੀਕ ਹੋਏਗਾ, ਤੁਹਾਡੇ ਗਲੇ 'ਚ ਗੂਠ ਦੇਗਾ। ਉਹੀ ਕੰਮ ਆਪਾਂ ਕਰਾਂਗੇ ਔਰ ਅੱਗੇ ਵੀ ਕਰਦੇ ਰਹਾਂਗੇ। ਇਸ ਕਰਕੇ ਜਿਹੜੇ ਵੀ ਇਹ ਭਰਾ ਮੇਰੇ ਵੀਡੀਓ ਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਵਾਸਤੇ ਸਖਤ ਤਾੜਨਾ ਵਾ ਕਿ ਬੋਲਣ ਤੋਂ ਪਹਿਲਾਂ ਤੋਲੋ, ਚੰਗੀ ਤਰ੍ਹਾਂ ਸੋਚ ਸਮਝ ਕੇ ਬੋਲੋ। ਹਾਂ, ਜੇ ਕੋਈ ਗਲਤ ਆ, ਸਬੂਤਾਂ ਸਮੇਤ ਸਾਡੇ ਸਾਹਮਣੇ ਲੈ ਕੇ ਆਓ ਉਹਨੂੰ। ਜੇ ਕੋਈ ਪੱਤਰਕਾਰ ਤੁਹਾਨੂੰ ਲੱਗਦਾ ਕਿਸੇ ਨੂੰ ਬਲੈਕਮੇਲ ਕਰ ਰਿਹਾ, ਕਿਸੇ ਨੂੰ ਗਲਤ ਕਰ ਰਿਹਾ ਵਾ, ਉਹ ਸਬੂਤਾਂ ਸਮੇਤ ਸਾਡੇ ਕੋਲ ਲੈ ਕੇ ਆਓ। ਅਸੀਂ ਉਹਦੇ ਤੋਂ ਪਹਿਲਾਂ, ਪੁਲਿਸ ਤੋਂ ਪਹਿਲਾਂ ਅਸੀਂ ਆਪ ਕਾਰਵਾਈ ਕਰਾਂਗੇ, ਬਲਕਿ ਪੁਲਿਸ ਕੋਲੋਂ ਵੀ ਕਰਵਾਵਾਂਗੇ। ਇਸ ਗੱਲ ਲਈ ਆਪਾਂ ਵਚਨਬੱਧ ਹਾਂ, ਹਮੇਸ਼ਾ ਪਹਿਲੋਂ ਕੀਤਾ ਵੀ ਤੇ ਕਰਦੇ ਰਵਾਂਗੇ। ਇਸ ਕਰਕੇ ਜਨਰਲਾਈਜ਼ ਕਰਨਾ, ਸਾਰਿਆਂ ਨੂੰ ਕਹਿਣਾ, ਇਹ ਬਹੁਤ ਵੱਡੀ ਗੱਲ, ਗਲਤ ਗੱਲ ਜਿਹੜੀ ਹੋਈ ਆ ਔਰ ਮਾਫੀ ਮੰਗੀ ਗਈ ਹੈ ਬਕਾਇਦਾ ਤੌਰ ਤੇ। ਔਰ ਜਿੰਨੇ ਇੱਥੇ ਅ, ਮੇਰੇ ਵੀਰ ਖੜੇ ਨੇ, ਅਹੁਦੇਦਾਰ ਵੀ ਖੜੇ ਨੇ, ਤੇ ਇਹ ਸਾਰਿਆਂ ਨੇ ਉਸ ਮਾਫੀ ਨੂੰ ਐਕਸੈਪਟ ਕੀਤਾ ਹੈ। ਸੋ ਦੇਖੋ, ਪਰਚਾ ਦਰਜ ਕਰਾਉਣ ਪਾਸੇ ਜਦੋਂ ਆਪਾਂ ਤੁਰਦੇ ਆ ਨਾ, ਉਹ ਬੜਾ ਸਮਾਂ ਲੰਘ ਜਾਂਦਾ। ਜਿਹੜਾ ਜਿਹੜਾ ਸਾਡਾ ਕਾਨੂੰਨੀ ਸਿਸਟਮ ਹੈ ਨਾ ਜਿਹੜਾ, ਉਹ ਬੜਾ ਲੰਬਾ ਚੌੜਾ ਵਾ। ਉਹਦੇ ਵਿੱਚ ਅ, ਕਿਸੇ ਨੂੰ ਕੋਈ ਇਨਸਾਫ ਛੇਤੀ ਕੀਤਾ ਮਿਲਦਾ ਨਹੀਂ ਆ। ਬਹੁਤ ਸਮਾਂ ਗੁਜ਼ਰਨ ਜਾਣ ਤੋਂ ਬਾਅਦ ਅਸੀਂ ਕਹਿੰਦੇ ਆ ਜਸਟਿਸ ਡਿਲੇਡ, ਜਸਟਿਸ ਡਿਨਾਈਡ, ਆਪਾਂ ਉਹ ਗੱਲ ਕਰਦੇ ਹਾਂ। ਪਰ ਜਸਟਿਸ ਦਾ ਮਤਲਬ ਹੁੰਦਾ ਜਦੋਂ ਇੱਕ ਬੰਦਾ ਰੀਅਲਾਈਜ਼ ਕਰ ਲੈਂਦਾ, ਜਦੋਂ ਆਪਣੀ ਗਲਤੀ ਮੰਨ ਲੈਂਦਾ ਵਾ, ਮੰਨ ਕੇ ਉਹਦੀ ਬਕਾਇਦਾ ਤੌਰ ਤੇ ਵੀਡੀਓ ਜਿਹੜੀ ਹੈ, ਜਿਸ ਤਰ੍ਹਾਂ ਪਹਿਲਾਂ ਟਰੈਵਲ ਕੀਤੀ ਵੀਡੀਓ, ਇਹ ਵੀ ਵੀਡੀਓ ਉਸੇ ਤਰੀਕੇ ਨਾਲ ਤੁਸੀਂ ਸਾਰਿਆਂ ਨੇ ਟਰੈਵਲ ਕਰਨੀ, ਸਾਰੀਆਂ ਥਾਵਾਂ ਤੇ ਪਾਉਣੀ ਆ, ਤਾਂ ਕਿ ਹਰ ਇੱਕ ਨੂੰ ਰੀਅਲਾਈਜ਼ ਹੋ ਜਾਏ ਕਿ ਆਪਾਂ ਗਲਤੀ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ ਜੀ।